ਬੇਰਾ ਬਾਬਾ ਨਾਨਕ ਵਿਖੇ ਪਾਲਤੂ ਕੁੱਤੇ ਨੂੰ ਆਪਣੀ ਕਾਰਨਾਲ ਕੁੱਤਕੇ ਮਾਰਨ ਵਾਲੇ ਵਿਅਕਤੀ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਪਾਲਤੂ ਕੁੱਤੇ ਦੀ ਲਾਸ਼ ਨੂੰ ਪੋਸਟ ਮਾਰਟਮ ਲਈ ਪਤੂ ਹਸਲ ਗੁਰਦਾਸਪੁਰ ਭੇਜ ਦਿੱਤਾ ਹੈ ਪੁਲਿਸ ਨੂੰ ਦਿੱਤੀ ਸਕੈਚੂਲ ਕੁੱਤੇ ਦੇ ਮਾਲਕ ਨਾਨਕ ਸਿੰਘ ਪੁੱਤਰ ਬਾਬਾ ਸਿੰਘ ਵਾਸੀ ਕਾਦੀਆਂ ਗੁਜਰਾਂ ਨੇ ਦੱਸਿਆ ਕਿ ਉਹ ਆਪਣੇ ਪਾਲਤੂ ਕੁੱਤੇ ਨੂੰ ਫੈਰ ਕਰਨੇ ਲੈ ਕੇ ਜਾ ਰਿਹਾ ਸੀ ਤਾਂ ਜਤਿੰਦਰ ਸਿੰਘ ਪੁੱਤਰ ਗਰਮੀਸ਼ਨ ਜੋ ਕਿ ਆਪਣੀ ਕਾਰ ਤੇ ਸਵਾਰ ਹੋ ਕੇ ਆ ਰਿਹਾ ਸੀ ਤੇ ਉਸ ਨੇ ਮੈਨੂੰ ਮਾਰ ਦੇਣ ਦੀ ਨੀਅਤ ਨਾਲ ਤੱਕਰ ਮਾਦਤੀ ਮੈਂ ਤਾਂ बच ਗਿਆ ਪਰ ਮੇਰਾ ਪਾਲਤੂ ਕੁੱਤਾ ਜੇਕੀ ਗੰਭੀਰੂ ਵਿੱਚ ਜ਼ਖਮੀ ਹੋ ਗਿਆ ਅਤੇ ਉਸ ਨੂੰ ਇਲਾਜ ਲਈ ਪਸ਼ੂ ਹਸਪਤਾਲ ਲਿਜਾਇਆ ਗਿਆ ਜਿੱਥੇ ਕਿ ਉਸ ਦੀ ਮੌਤ ਹੋਈ ਹੈ ਉਸ ਨੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਦੋਸ਼ੀ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਆ 18 ਡੇਰਾ ਬਾਬਾ ਨਾਨਕ ਦੇ ਪੁਸਤਕਧਾਰੀ ਨੇ ਦੱਸਿਆ ਕਿ ਕੁੱਤੇ ਦੇ ਮਾਲਕ ਵੱਲੋਂ ਦਿੱਤੀ ਗਈ ਸ਼ਿਕਾਇਤ ਦੇ ਆਧਾਰ 'ਤੇ ਵਾਹਨ ਚਾਲ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ ਕੁੱਤੇ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਗੁਰਦਾਸਪੁਰ ਪਹਹਾੜ ਹਸਪਤਾਲ ਤੋਂ ਪੋਸਮਾਤਮਕ ਕਰਵਾਇਆ ਜਾ ਰਿਹਾ ਹੈ ਰਿਪੋਰਟ ਉਨ ਉਪਰੰਤ ਅਗਲੀ ਕਾਰਵਾਈ ਅਮਲ ਵਿਚ ਲਿਆਂਦੀ ਜਾਵੇਗੀ ਬਿਊਰੋ ਰਿਪੋਰਟ ਪੰਜਾਬ న్యూਸ ਪਰ ਮਾਮਲਾ ਇਹ ਹੈ ਕਿ ਮੇਰਾ ਪਿੰਡ ਹੈ ਕਾਦੀਆਂ ਗੁਜਰਾ ਨਾਮ ਮੇਰਾ ਹੈਗਾ ਜੀ ਨਾਨਕ ਸਿੰਘ ਤੇ ਸਰ ਬੇਨਤੀ ਹੈ ਕਿ ਜਿਸ ਤਰ੍ਹਾਂ ਇਹਨੂੰ ਇਹ ਗੱਡੀ ਮੇਰੇ ਤੇ ਲਗਾ ਚੜੂ ਮੈਂ ਤਾਂ ਸਾਈਡ ਤੇ ਹੋ ਗਿਆ ਭੱਜ ਗਿਆ ਇਹਨੇ ਕੁੱਤੇ ਤੇ ਚਾੜ ਦਿੱਤੀ ਕੁੱਤੇ ਤੇ ਗੱਡੀ ਚੜਨ ਤੋਂ ਬਾਅਦ ਫਿਰ ਇਹਨੇ ਗਾੜੀ ਘਲੋਚ ਵੀ ਕੀਤਾ ਇਹਦੇ ਹੱਥ ਵਿੱਚ ਇੱਕ ਪਿਸਤਲ ਵੀ ਸੀ ਹਾਂਜੀ ਤੇ ਇਹ ਆਂਦਾ ਵੀ ਅੱਜ ਤੋਂ ਮੈਂ ਤੇਰੇ ਕੁੱਤੇ ਨੂੰ ਮਾਰਿਆ ਬਹੁਣ ਤੈਨੂੰ ਗੋਲੀ ਮਾਰ ਕੇ ਮਾਰਨਾ ਮੇਨ ਰੰਜਸ ਸਾਡੀ ਇਹ ਕਿ ਕੌਣ ਆ ਸਰ ਜਿਹੜੇ ਕਿ ਕਿੰਨੇ ਤੁਹਾਨੂੰ ਮਤਲਬ ਕਿ ਟਾਰਗੇਟ ਕੀਤਾ ਇਹ ਜਤਿੰਦਰ ਸਿੰਘ ਹੈ ਜੀ ਹਾਂਜੀ ਇੱਕ ਵਿਅਕਤੀ ਇਹਦੇ ਨਾਲ ਮੂੰਹ ਵੱਦਾ ਸੀ ਵੇਜੀ ਗੱਡੀ ਤੇ ਹੋਰ ਸੀ ਜੀ ਦੋ ਜਣੇ ਸੀ ਤੇ ਪਿੰਡਾ ਤੇ ਪਿੰਡ ਜੀ ਆਪਣੇ ਪਿੰਡ ਦੀ ਇਹ ਜੀ ਕਾਦੀਆਂ ਪਿੰਡਾ ਸਾਡਾ ਤੇ ਕਾਦੀਆਂ ਗੁਜਰਾں ਦੀ ਸਰ ਤੇ ਮੇਨ ਰੰਜਸ ਇਹ ਰੱਖਦੇ ਆ ਕਿ ਅਸੀਂ ਵੀ ਮੇਰੇ ਬ੍ਰਦਰ ਅਰਜੋਤ ਸਿੰਘ ਉਨੇ ਇਹਨਾਂ ਦੇ ਥੱਲੋਂ ਛੱਪੜ ਕਢਵਾਇਆ ਤੇ ਪੰਚਾਇਤੀ ਜ਼ਮੀਨ ਛੜਾਈ ਤੇ ਇਹ ਇੱਕ ਇਹਨਾਂ ਨੇ 38 ਦਰਖਤ ਸਾਰੇ ਜਿਹੜੇ ਪੰਚਾਇਤੀ ਬਿਨਾ ਪਰਮਿਸ਼ਨ ਤੋਂ ਕਿਉਂਕਿ ਇਹਨਾਂ ਦੀ ਜਿਹੜੀ ਮਾਤਾ ਸੀ ਉਹ ਮੈਂਬਰ ਪੰਚਾਇਤ ਸੀ ਤੇ ਮੈਂਬਰ ਪੰਚਾਇਤ ਦੀ ਇਹਨਾਂ ਦੀ ਆੜ ਦੇ ਵਿੱਚ ਇਹਨਾਂ ਨੇ ਉਹ ਦਰਖਤ ਜਿਹੜੇ ਨਾ ਬਿਨਾ ਪਰਮਿਸ਼ਨ ਤੋਂ ਵੜ ਲਏ ਉਹ ਨਕਵਾਰੀਆਂ ਦੀ ਚੱਲਦੀ ਪਈ ਆ ਇੱਕ ਵੱਡਾ ਹਾਈ ਕੋਰਟ ਦੇ ਵਿੱਚ ਕੇਸ ਵੀ ਆ ਇਹ ਅਸਲ ਦਬਾਅ ਬਣਾਉਂਦੇ ਨੇ ਸਾਡੇ ਤੇ ਕਿ ਇਹ ਰਾਜੀਨਾਮਾ ਕਰ ਲੈਣ ਅਸੀਂ ਰਾਜੀਨਾਮਾ ਕਰ ਦੇਣੀ ਆ ਉਹਦੇ ਚੱਕਰ 'ਚ ਸਾਨੂੰ ਵੀ ਇਦਾਂ ਵੀ ਯਰ ਤੇ ਘੜੀ ਤਾਂ ਇਹਨੇ ਚੜਾਉਣ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਦਬਾ ਕੇ ਤੇ ਸੀ ਰਾਜਨਾਮ ਕਰਨੀ ਤੇ ਸਰ ਕਿੰਨੀ ਤਰੀਕ ਦਾ ਵਾਕਿਆ ਇਹ ਸਰ 12 ਤਰੀਕ ਦਾ ਜੀ ਇਹਦੇ ਸਬੰਧ ਵਿੱਚ ਸਰ ਤੁਸੀਂ ਪਲੀਜ਼ ਕੰਪਲੇਟ ਕੀਤੀ ਸਰ ਪਹਿਲੋ ਦੱਸੀ ਆਪਣੇ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਇਹਨੂੰ ਬਚਾਈਏ ਗਰਦਾਸਪੁਰ ਲੈ ਕੇ ਹੁੰਦੇ ਰਹੇ ਜੀ ਇਲਾਜ ਬੜੇ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ ਨੇ ਬੋਗਦੀਆਂ ਦਿੱਤਾ ਬਾਅਦ ਵਿੱਚ ਅਸੀਂ ਪੁਲਿਸ ਨੂੰ ਕੰਪਲੇਨਟ ਕੀਤੀ ਪੁਲਿਸ ਨੇ ਪੂਰਾ ਸਹਿਯੋਗ ਦਿੱਤਾ ਜੀ ਸਾਡਾ ਉਹਨਾਂ ਵੀ ਪੂਰੇ ਸਮੇਂ ਸਰ ਜੋ ਵੀ ਮੰਦੀ ਸੀ ਕਾਰਵਾਈ ਕਰ ਦਿੱਤੀ ਜੀ ਅਸੀਂ ਅੱਜ ਸਰ ਆਪਣਾ ਪੋਸਟਮਾਰਟਮ ਕਰਾਉਣ ਵਾਸਤੇ ਆਏ ਹਾਂ ਜਿੱਥੇ ਕਰਵਾਉਣਾ। ਕਿੰਨੇ ਦਿਨ ਨੂੰ ਸਰ ਡੈਥ ਹੋਈ ਕੁੱਤੇ ਦੀ? ਇਹ ਸਰ ਕੱਲ ਹੋਈ ਆ ਜੀ ਕੋਈ 2 ਵਜੇ ਦੇ 2:30 ਦਾ ਟਾਈਮ ਹੋਵੇ। ਤੇ ਸਰ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ ਇਹਨਾਂ ਸਰ ਐਫ ਆਈ ਆਰ ਦਿੱਤੀ ਹੈ ਜੀ। ਤੇ ਅੱਜ ਉਹਨਾਂ ਨੇ ਪੋਸਟਮਾਰਟਮ ਕਰਾ ਰਿਹਾ ਜੀ ਆ। ਕੀ ਮੰਗਦੇ ਆਪਾਂ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ? ਅਸੀਂ ਇਹ ਚਾਹੁੰਦੇ ਆ ਕਿ ਸਰ ਜਦੋਂ ਉਸ ਬੰਦੇ ਨੇ ਇੰਨੀਆਂ ਗਲਤੀਆਂ ਕੀਤੀਆਂ ਨੇ ਉਹਨੂੰ ਉਹਦੀ ਗਲਤੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੇਜਬਾਨਾ ਸੀ ਸਰ। ਪਹਿਲਾਂ ਸਰ ਮਰਦੇ ਉਹਨੇ ਵੇਖਿਆ ਵੀ ਉਹ ਤਾਂ ਮੇਰੀ ਕਿਸਮਤ ਚੰਗੀ ਮੈਂ ਬਚ ਗਿਆ ਤੇ ਬਾਅਦ ਚ ਉਹ ਤੇ ਚੜਾਤੀ ਗੱਡੀ ਜੀ ਇਹਦੇ ਇਹ ਅਪੀਲ ਕਰਦੇ ਹਾਂ ਕਿ ਅਜੇ ਵਿਅਕਤੀਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਵੀ ਅਧਿਕਾਰ ਹੋਣਾ ਚਾਹੀਦਾ ਕਿ ਅਸੀਂ ਆਪਣਾ ਦੁੱਖ ਦੱਸ ਸਕੀਏ ਵੀ ਸਾਡੇ ਨਾਲ ਹੋ ਗਿਆ ਉਹ ਬੇਜਬਾਨਾ ਸਰ ਉਹ ਨਾਤ ਵਿਚਾਰਾ ਦੱਸ ਸਕਦਾ ਨਾ ਬੋਲ ਸਕਦਾ ਤੇ ਸਾਡੇ ਕੋਲ ਤਾਂ ਦੁੱਖ ਵੇਖਿਆ ਨਹੀਂ ਜਾਂਦਾ ਕੋ ਛੋਟੇ ਉਹਨਾਂ ਅੱਜ ਦਾ ਪਾਲਣ ਕਾਫੀ ਟਾਈਮ ਤੋਂ ਉੱਤੇ ਰੱਖਿਆ ਹੋਇਆ ਜੀ ਅਸੀਂ ਤੇ ਬੜਾ ਚੀਜ਼ ਨੂੰ ਮਹਿਸੂਸ ਕਰਦੇ ਹਾਂ ਕਿ ਵਿਚਾਰੇ ਤੇ ਜੇ ਬਣੇ ਨਾ ਇਹ ਬਹੁਤ ਵੱਡਾ ਜ਼ੁਲਮ ਕੀਤਾ ਜੀ ਇਹਨਾਂ ਨੇ ਪਤਾ ਮਰਿਆ ਕੀ ਮਾਮਲਾ ਕੀ ਹੈ ਜੀ ਪਿੰਡ ਗੁਜਰਾ ਕਾਦਿਆਂ ਤੋਂ ਕਿ ਨਾਨਕ ਸਿੰਘ ਦੇ ਕੁੱਤਾ ਅਸਿਸਟੈਂਟ ਕਰਕੇ ਮਾਰਿਆ ਗਿਆ ਹੈ ਉਹਨਾਂ ਤੇ ਜਤਿੰਦਰ ਸਿੰਘ ਦੇ ਕਾਰਵਾਈ ਉਸ ਤੋਂ ਲੋ ਕੀਤੀ ਗਈ ਹੈ ਅੱਜ ਤੱਕ ਹੋ ਰਹੀ ਹੈ ਅੱਜ ਸਾਰੇ ਗੁਰਦਾਸਪੁਰ ਤੋਂ ਪੋਸਟਮਾਸਟਰ ਅੱਜ ਗੁਰਦਾਸਪੁਰ ਤੋਂ ਪੋਸਟਮਾਸਟਰ ਲਈ ਗਈ ਸਾਰੇ ਉਹਦਾ ਪੋਸਟਮਾਸਟਰ ਬਾਹਰ ਸਰ ਕੀ ਕਰਵੇਗੀ ਕੀ ਕੀ ਜਰੀਆ ਇਹਨਾਂ ਤੇ ਕਾਰਵਾਈ ਪੂਰੀ ਸਖਤ ਕਰਾਈ ਚੁੱਕੀ ਹੈ